ਕਿੰਦਾ ਮੈਂ ਤੇ ਪੂਰਾ ਟਰੀਟਮੈਂਟ ਕਰਨ ਰਿਆ ਵਾਂ ਲੱਖ ਰੁਪਿਆ ਲੱਗ ਗਿਆ ਉਤੋਂ ਫਿਰ ਬਿੱਲ ਬਣਾ ਕੇ ਬੈਠੇ 30000 ਰੁਪਏ ਦਾ ਕਦੀ ਆ ਦਵਾਈਆਂ ਕਦੀ ਉਹ ਦਵਾਈਆਂ ਆ ਗਈਆਂ ਤੇ ਬੱਚਾ ਅੱਜ ਨਾਲ ਹੱਥ ਦੇਤਾ ਜਿਹੜਾ ਦਾ ਬੱਚਾ ਡੈੱਡ ਹੋ ਗਿਆ ਪਹਿਲੇ ਇਹਦੇ 2-4 ਦਿਨ ਬੱਚਾ ਕੱਢ ਸਕਦਾ ਵਾ ਦਸੋ ਐਡਾ ਬੱਚਾ ਵਧੀਆ ਸੀ ਤੇ ਅੱਜ ਕਿੱਦਾਂ ਡੈੱਡ ਹੋ ਗਿਆ ਬੱਚਾ ਤੇ ਇਹ ਹਸਪੀਟਲ ਡਾਕਟਰ ਠੱਗ ਹੈ ਗਾ ਜੇ ਇਹਨਾਂ ਨੇ ਮੈਂ ਪਰਚੀਆਂ ਟੈਸਟ ਦੀ ਅੱਜ 29 ਤਰੀਕ 30 ਤਰੀਕ ਦੀ ਇਹਨਾਂ ਨੇ ਟੈਸਟ ਦਿੱਤੇ ਮੈਨੂੰ ਇੱਕ ਦਿਨ ਪਹਿਲਾਂ ਤੇ ਕਿੱਦਾਂ ਦੀ ਜਾਣੇ ਦੱਸਣ ਲਈ ਜੀ ਅਹੀਂ ਉਹਦੇ ਜਿੱਥੇ ਚੈੱਕ ਕਰਦਾ ਬੱਚੇ ਅਹੀਂ ਉੱਥੇ ਗਏ ਉੱਥੇ ਜਾ ਕੇ ਲੁਕ ਗਿਆ ਉਹਨਾਂ ਦੇ ਬੰਦੇ ਕਹਿੰਦੇ ਡਾਕਟਰ ਨਹੀਂ ਕਿਤੇ ਗਏ ਨੇ ਉਹਨਾਂ ਕੇ 5 ਮਿੰਟਾਂ ਬਾਅਦ ਅੰਦਰ ਹੀ ਬੈਠੇ ਅਹੀਂ ਕਹਾਂ ਹੁਣ ਕਿੱਥੋਂ ਆ ਗਏ ਕਹਿੰਦੇ ਅਸੀਂ ਪਿੱਛੋਂ ਆਏ ਸਰ ਮੈਂ ਕੋਰਟ 'ਚ ਬਿਆਨ ਦੇਣੇ ਆ ਜੀ ਇਹ ਸਭ ਕੁਝ ਝੂਠ ਹੋ ਰਿਹਾ ਇੱਥੇ ਠੀਕ ਹੈ ਝੂਠੇ ਇਲਜ਼ਾਮ ਲਾਈ ਜਾਂਦੇ ਐ 1 ਸਵਾਲ ਹਜ਼ਾਰ ਰੁਪਏ ਲੈ ਲਿਆ ਬੱਚਾ ਮਾਰਤਾ ਠੀਕ ਹੈ ਮੈਂ ਇਸ ਕੰਮ ਵਾਸਤੇ ਨਹੀਂ ਆਇਆ ਇੱਥੇ ਹਾਂ ਹੀ ਹੁੰਦਾ ਰਹੇਗਾ ਨਾ ਮੈਂ ਅੰਮ੍ਰਿਤਸਰ ਆਵਣਾ ਮੈਂ ਅੰਮ੍ਰਿਤਸਰ ਆ ਕੇ ਇੱਥੇ ਆਪਣਾ ਸੈਟਅਪ ਸ਼ੁਰੂ ਕੀਤਾ ਹੈ ਠੀਕ ਹੈ ਇੱਥੇ ਚੰਗਾ ਡਾਕਟਰ ਕੋਈ ਨਹੀਂ ਆਏਗਾ ਇਹ ਬਟਾਲੇ ਦੇ ਲੋਕ ਹਮੇਸ਼ਾ ਵੰਦੇ ਰਹਿਣਗੇ ਚੰਗੇ ਇਲਾਜ ਵਾਸਤੇ ਇਹਨਾਂ ਨੂੰ ਅੰਮ੍ਰਿਤਸਰ ਹੀ ਜਾਣਾ ਪਏਗਾ ਗੱਲ ਸਾਰਾ ਆਈਨਾ ਕੋ ਟੈਸਟ ਕਰਵਾਇਆ ਇਹ ਕਹਿੰਦੇ ਬੱਚੇ ਨੂੰ ਨੋਰਮਲ ਹੀ ਹੈਗੀ ਆ 14000 ਕੋਈ ਆਈ ਇਨਫੈਕਸ਼ਨ ਕਹਿੰਦੇ ਕੋਈ ਗੱਲ ਨਹੀਂ ਦਵਾਈ ਦਿੱਤੀ ਬੁਖਾਰ ਦੀ ਦੇ ਦੇ ਨਾ ਇਨਫੈਕਸ਼ਨ ਦੀ ਦਵਾਈ ਨਹੀਂ ਪਾਈ ਇਹ ਡਾਕਟਰ ਨੇ ਤੇ ਜਦੋਂ ਡਾਕਟਰ ਨੂੰ ਆਈ ਫੋਨ ਕੀਤਾ ਡਾਕਟਰ ਕੇ ਇਹ ਬੰਦੇ ਨੇ ਚੁੱਕਿਆ ਉਹ ਕਹਿੰਦਾ ਅਸੀਂ ਅੰਮ੍ਰਿਤਸਰ ਡਾਕਟਰ ਚਲ ਗਏ ਤੇ ਜੇ ਡਾਕਟਰ ਨਾਲ ਇੱਥੇ ਆ ਕੇ ਗੱਲ ਕੀਤੀ ਇੱਥੇ ਆ ਕੇ ਕਹਿੰਦੇ ਬੱਚੇ ਦੀ ਤੁਹਾਡੀ ਹਾਲਤ ਬਹੁਤ ਮਾੜੀ ਬੱਚੇ ਦੀ ਮੈਂ ਤੁਹਾਨੂੰ ਵੀਡੀਓ ਵਿਖਾ ਦਿੰਦਾ ਬੱਚੇ ਦੀ ਹਾਲਤ ਕਿੱਦਾਂ ਦੀ ਏ ਜੇ ਕਹਿੰਦੇ ਮੈਂ ਵਿਖਾ ਦਿੰਦਾ ਅੱਛਾ ਨਹੀਂ ਇੱਕ ਗੱਲ ਕਰੋ ਪਹਿਲਾਂ ਤੁਸੀਂ ਤੇ ਇਹ ਹਸਪੀਟਲ ਡਾਕਟਰ ਠੱਗ ਹੈ ਅੱਜ 29 ਤਰੀਕ 30 ਤਰੀਕ ਦੀ ਇਹਨਾਂ ਨੇ ਟੈਸਟ ਦਿੱਤੇ ਮੈਨੂੰ ਇੱਕ ਦਿਨ ਪਹਿਲਾਂ ਤੇ ਕਿੱਦਾਂ ਦੇਈ ਜਾਣੇ ਦੱਸਣ ਤੇ ਸਹੀ ਮੈਨੂੰ ਠੀਕ ਹੈ ਨਾ ਜੇ ਅਸੀਂ ਉਹਦੇ ਜਿੱਥੇ ਚੈੱਕ ਕਰਦਾ ਬੱਚੇ ਅਸੀਂ ਉੱਥੇ ਗਏ ਉੱਥੇ ਜਾ ਕੇ ਲੁਕ ਗਿਆ ਉਹਨਾਂ ਦੇ ਬੰਦੇ ਕਹਿੰਦੇ ਡਾਕਟਰ ਜੀ ਕਿਤੇ ਗਏ ਨੇ ਉਹਨਾਂ ਕੇ 5 ਮਿੰਟਾਂ ਬਾਅਦ ਅੰਦਰ ਹੀ ਬੈਠੇ ਅਸੀਂ ਕਹਾਂ ਹੁਣ ਇਹ ਕਿੱਥੋਂ ਆ ਗਏ ਕਹਿੰਦੇ ਅਸੀਂ ਪਿੱਛੋਂ ਆਏ ਪਿੱਛੋਂ ਕੀ ਰੱਬ ਉੱਤੋਂ ਡੇਗਾ ਜਾਂ ਕਿੱਥੋਂ ਪਿੱਛੋਂ ਨਿਕਲ ਆਇਆ ਕੀ ਚੰਦ ਕੀ ਇਹ ਤੁਹਾਨੂੰ ਇਨਸਾਫ ਚਾਹੀਦਾ ਸਾਡਾ ਬੱਚਾ ਹੀ ਜਾਣ ਗਈ ਹੈ ਇਹ ਫੁੱਦੂ ਪੜਾਉਣ ਦੇ ਰਾਤ ਦਾ ਹੀ ਇਹ ਤੁਹਾਡਾ ਬੱਚਾ ਇਦਾਂ ਤੁਹਾਡਾ ਹੂੰ ਬੱਚਾ ਦੇ ਰਾਤ ਦਾ ਖਤਮ ਹੋ ਗਿਆ ਸਾਨੂੰ ਦੱਸਣ ਨਹੀਂ ਦੇ ਸਹੀ ਮੈਂ ਅਨਪੜ੍ਹ ਮੈਂ ਪੜਿਆ ਲਿਖਿਆ ਨਾ ਨਹੀਂ ਇਹਨਾਂ ਨੇ ਮੇਰੇ ਕੋ ਸਿਆਣ ਕਰਾਉਣ ਦੇ ਬਹੁਤ ਵਾਰੀ ਕਿਤੇ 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 ਮੈਂ ਇਹਨਾਂ ਨੂੰ ਕਹਿੰਦਾ ਮੇਰੇ ਘਰ ਦੇ ਆਣ ਕੇ ਪੜ੍ਹ ਵੇਖ ਕੇ ਫੇਰ ਸਿਆਣ ਕਰਨਗੇ ਇਹ ਕਹਿੰਦੇ ਨਹੀਂ ਤੂੰ ਸਿਆਣ ਕਰ ਫੇਰ ਗੱਲ ਅੱਗੋਂ ਹੋਏਗੀ ਕਿੰਨੇ ਕੁ پیسے ਲੈ ਲਏ ਕਿੰਨੇ ਲੱਖ ਰੁਪਇਆ ਲੱਗ ਗਿਆ ਮੇਰਾ ਇੱਥੇ ਹੱਲੇ ਵੀ ਪਏ ਹੋਰ ਬਣਾ ਕੇ ਬੈਠੇ ਦੇ ਜੇ ਟੈਸਟਾਂ ਦੀ ਪਰਚੀਆਂ ਦਵਾਈਆਂ ਦੀਆਂ ਔਰ ਤੇ ਤਰੀਕ ਗਲਤ ਕਰੀ ਜਾਂਦੇ ਆ ਮੈਂ ਪਰਚੀਆਂ ਮੈਂ ਹੁਣ ਮੰਗਣ ਡੇ ਕਹਿੰਦੇ ਜਿੰਨੇ ਪਰਚੀਆਂ ਲਿਖੀਆਂ ਉਹ ਛੁੱਟੀ ਦੇ ਬਾਕੀ ਤੇ ਹੈਗਾ ਨਾ ਸਾਰੇ ਇੱਥੇ ਬੰਦੇ ਆ ਆ ਦੇ ਤਰੀਕਾ ਦਾਖਲ ਕਰਾਇਆ ਤੇ 23 ਤਰੀਕ 27 ਤਰੀਕ ਨੂੰ ਮੈਂ ਦਾਖਲ ਕਰਾਇਆ ਤੇ 23 ਤਰੀਕ ਪਾਈ ਜੇ ਆ ਵੇਖ ਲੈ ਤੇ ਨਾਲ ਠੀਕ ਆ ਇੱਕ ਦੂਸਰੀ ਵੀ ਆ ਆ ਵੀ ਜੇ ਲਗਾ 30 ਤਰੀਕ ਕਰੀ ਜਿੰਨਾ ਤੇ ਇੱਕ ਆ ਪਾਈ ਜੇ 26 ਤਰੀਕ ਕਰਤੀ ਜੇ 29 ਤਰੀਕ ਨੂੰ 26 ਕਰਕੇ ਇਹਨਾਂ ਆਪਾਂ ਨਾ ਕੀ ਮੁੰਡਾ ਹੀ ਮੇਰਾ ਦੋਸਤ ਹੈ ਦੀ ਕੁੜੀ ਆ ਸੀ ਤੇ ਆਪਾਂ ਨਾ 27 ਤਰੀਕ ਨੂੰ ਦਾਖਲ ਕਰਾਇਆ ਤੇ ਕੁੜੀਆ ਵਧੀਆ ਸੀ ਇਹਦੀ ਠੀਕ ਹੀ ਤੇ ਡਾਕਟਰ ਨੂੰ ਪੁੱਛਿਆ ਤੇ ਕਹਿੰਦਾ ਨੋਰਮਲ ਇਨਫੈਕਸ਼ਨ ਆ ਤੇ ਕੋਈ ਨਹੀਂ ਇਲਾਜ ਕਰਾਓ ਇੱਕ ਦਿਨ ਰੱਖਣਾ ਵਾ ਸਹੀ ਹੋ ਜਾਊਗੀ ਤੇ ਆਪਾਂ ਇੱਕ ਦਿਨ ਰੱਖਿਆ ਨੂੰ ਤੇ ਕਦੀ ਮੈਨੂੰ ਨਾਲੋਂ ਦਵਾਈਆਂ ਆ ਗਈਆਂ ਤੇ ਕਦੀ ਕੁਝ ਹੋ ਗਿਆ ਕਦੀ ਕੁਝ ਹੋ ਗਿਆ ਅਗਲੇ ਦਿਨ ਕਹਿੰਦੇ ਆ ਜੀ ਇਹਨਾਂ ਮੁੰਡੇ ਨੂੰ ਕਹਿੰਦੇ ਸਾਈਨ ਕਰੇ ਮੁੰਡਾ ਤਾਂ ਮੈਨੂੰ ਨਾ ਸਾਈਨ ਕਾਹ ਤੋਂ ਕਰਾਂ ਕਹਿੰਦੇ ਨਹੀਂ ਤੈਨੂੰ ਸਾਈਨ ਕਰਨੇ ਪੈਣੇ ਆ ਸਾਈਨ ਕਰ ਤੂੰ ਕੁਝ ਨਹੀਂ ਹੁੰਦਾ ਤੇ ਇਹ ਕਹਿੰਦਾ ਮੈਂ ਪੜਿਆ ਲਿਖਿਆ ਨਹੀਂ ਹੈਗਾ ਮੈਨੂੰ ਪੜਾਓ ਕਹਿੰਦੇ ਕੁਝ ਨਹੀਂ ਪੜਾਉਣਾ ਹੈਗਾ ਆਪਾਂ ਤੂੰ ਸਾਈਨ ਕਰ ਇਹਨੇ ਸਾਈਨ ਕਰਤੇ ਜੀ ਤੇ ਅੱਜ ਨੇ ਕਿਸੇ ਵੇਲੇ ਤਾਂ ਆਪਾਂ ਡਾਕਟਰ ਨੂੰ ਕਹਿੰਦਾ ਮਿਲੋ ਨਾ ਹਾਨੂੰ ਡਾਕਟਰ ਮਿਲਦਾ ਜੀ ਤੇ ਆਪਾਂ ਡਾਕਟਰ ਦਾ ਨੰਬਰ ਤਾਂ ਨਾ ਹਾਨੂੰ ਨੰਬਰ ਦਿੰਦਾ ਜੀ ਆਪਾਂ ਨਾ ਉਹਨਾਂ ਦੇ ਕੋਲ ਗਏ ਆਪਾਂ ਅਰਪਨ ਸਟੇਟ ਗਏ ਗੁਰਪ੍ਰੀ ਉੱਥੇ ਆਪਾਂ ਨੂੰ ਕਿਹਾ ਜਾ ਕੇ ਸਾਨੂੰ ਡਾਕਟਰ ਨੂੰ ਮਿਲਾਓ ਤੇ ਉਹ ਕਿਤੇ ਡਾਕਟਰ ਕਿਤੇ ਗਏ ਆ ਤੇ ਬਾਅਦ ਚ 5 ਮਿੰਟਾਂ ਬਾਅਦ ਕਿਤੇ ਡਾਕਟਰ ਨੂੰ ਮਿਲੋ ਜਦੋਂ ਜਿਹੜਾ ਡਾਕਟਰ ਗਏ ਆ ਬਾਰਾ ਹੀ ਆਉਣਾ ਬਾਹਰ ਆਪਾਂ ਖੜੇ ਅੰਦਰ ਕਿੱਥੋਂ ਆ ਗਏ ਆਫਿਸ ਦੇ ਵਿੱਚ ਡਾਕਟਰ ਕਹਿੰਦਾ ਮੈਂ ਤੇ ਪੂਰਾ ਟਰੀਟਮੈਂਟ ਕਰਨ ਰਿਆ ਵਾਂ ਲੱਖ ਰੁਪਈਆ ਲੱਗ ਗਿਆ ਉਹ ਤੋਂ ਫਿਰ ਬਿੱਲ ਬਣਾ ਕੇ ਬੈਠੇ 80000 ਰੁਪਏ ਦਾ ਕਦੀ ਆ ਦਵਾਈਆਂ ਕਦੀ ਉਹ ਦਵਾਈਆਂ ਆ ਗਈਆਂ ਤੇ ਬੱਚਾ ਅੱਜ ਨਾਲ ਹੱਥ ਦੇ ਤਾ ਜਿਹੜਾ ਬੱਚਾ ਡੈੱਡ ਹੋ ਗਿਆ ਪਹਿਲੇ ਇਹਦੇ 2-4 ਦਿਨ ਬੱਚਾ ਕੱਟ ਸਕਦਾ ਵਾ ਤੋ ਸੋ ਇੱਡਾ ਬੱਚਾ ਵਧੀਆ ਸੀ ਤੇ ਅੱਜ ਕਿਦਾ ਡੈੱਡ ਹੋ ਗਿਆ ਬੱਚਾ ਹਸਾ ਲੈ ਦਾ ਅੰਮ੍ਰਿਤਸਰ ਗੁਰਪ੍ਰੀਤ ਡਾਕਟਰ ਅੰਮ੍ਰਿਤਸਰ ਦਾ ਗੁਰਪ੍ਰੀਤ ਡਾਕਟਰ ਆ ਤੇ ਬਿੰਦਾ ਜੀ ਆਪਣੇ ਇੱਥੇ ਅਰਬਨ ਸਟੇਟ ਬਿੰਦਾ ਜੀ ਮੰਗ ਹੀ ਕਰਦੇ ਹੋ ਇਨਸਾਫ ਚਾਹੀਦਾ ਸਾਨੂੰ ਸਰ ਮੈਂ ਕੋਰਟ ਚ ਬਿਆਨ ਦੇਣੇ ਜੀ ਇਹ ਸਭ ਕੁਝ ਝੂਠ ਹੋ ਰਿਹਾ ਇੱਥੇ ਠੀਕ ਹੈ ਝੂਠੇ ਇਲਜ਼ਾਮ ਲਾਈ ਜਾਂਦੇ ਯਾਰ ਸਵਾਲ ਆਕਰਪਿਆ ਲੈ ਲਿਆ ਬੱਚਾ ਮਾਰਤਾ ਠੀਕ ਹੈ ਮੈਂ ਇਸ ਕੰਮ ਵਾਸਤੇ ਨਹੀਂ ਆਇਆ ਇੱਥੇ ਤੂੰ ਕੋਈ ਗੱਲ ਨਹੀਂ ਤੁਸੀਂ ਜੋ ਡਿਟੇਲਸ ਕਢਾਓਗੇ ਨਾ ਸਾਡੇ ਹਸਪੀਟਲ ਬਿਲਸ ਦੀ ਠੀਕ ਹੈ ਇੱਕ ਤਾਂ ਇੱਥੇ ਇਲਾਜ ਸਸਤਾ ਹੋ ਰਿਹਾ ਜਿਹੜਾ ਇਹ ਇਲਾਜ ਅੰਮ੍ਰਿਤਸਰ ਚ ਰੋਜ਼ 1-1 ਲੱਖ ਰੁਪਏ ਲੱਗ ਰਿਹਾ ਜਿਨ੍ਹਾਂ ਬੱਚਿਆਂ ਦਾ ਇੱਥੇ ਬਹੁਤ ਘੱਟ ਰੇਟ 'ਚ ਕਰ ਰਹੇ ਆਂ ਠੀਕ ਹੈ ਉਸ ਤੇ ਬਾਵਜੂਦ ਹੋਰ ਵੀ ਸਾਡੇ ਕੋਲ ਬਹੁਤ ਗਰੀਬ ਬੱਚੇ ਆਂਦੇ ਆ ਜਿਨ੍ਹਾਂ ਕੋ ਅਸੀਂ 50% ਲੈਸ ਤੇ ਵੀ ਇਲਾਜ ਕਰ ਰਹੇ ਆਂ ਸਾਡੇ ਬਿਲਸ ਕੋਈ ਕਦੀ ਖਲਵਾ ਕੇ ਦੇਖੋਗੇ ਨਾ ਉਸ ਤੋਂ ਤੁਹਾਨੂੰ ਪਤਾ ਚੱਲੇਗਾ ਪੈਸਾ ਕਮਾਉਣਾ ਮੇਰਾ ਮਕਸਦ ਨਹੀਂ ਹੈ गाइस ਜਿਸ ਤੀ ਕਿ ਨਾ ਦੱਸਣ ਦੇ ਉਹ ਬੰਦਾ ਮੈਂ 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 ਖੁਦ ਇੱਕ ਇਮੋਸ਼ਨਲ ਚੀਜ਼ ਆ ਅੱਜ ਉਹ ਸ਼ਿਕਾਰ ਹੋ ਰਿਹਾ ਵਾ ਉਹ ਜਿਹੜਾ ਬੱਚੇ ਦਾ ਫਾਦਰ ਹੈ ਨਾ ਉਹ ਮੈਨੂੰ ਪਤਾ ਹੈ ਉਹ ਗਰੀਬ ਬੰਦਾ ਹੈਗਾ ਠੀਕ ਹੈ ਉਹ ਮੇਰੇ ਕੋ ਆਂਦਾ ਰਿਹਾ ਹੈ ਜਦੋਂ ਦਾ ਬੱਚਾ ਹੋਇਆ ਉਹਦਾ ਉਦੋਂ ਦਾ ਮੇਰੇ ਕੋਲ ਆ ਰਿਹਾ ਮੈਨੂੰ ਲੱਗਿਆ ਕਿ ਬੰਦਾ ਠੀਕ ਹੈ ਗਰੀਬ ਹੈ ਸ਼ਰੀਫ ਹੈ ਠੀਕ ਹੈ ਪਰ ਅੱਜ ਜੋ ਆ ਇਹਨਾਂ ਨੇ ਰੂਪ ਦਿਖਾਇਆ ਮੈਂ ਆਮ ਟੋਟਲੀ ਸ਼ੌਕਡ ਇਤਨਾ ਹੀ ਇਤਨਾ ਹੀ ਹੁੰਦਾ ਰਹੇਗਾ ਨਾ ਇਤਨਾ ਹੀ ਹੁੰਦਾ ਰਹੇਗਾ ਨਾ ਮੈਂ ਅੰਮ੍ਰਿਤਸਰੋਂ ਆਨਾ ਮੈਂ ਅੰਮ੍ਰਿਤਸਰੋਂ ਆ ਕੇ ਇੱਥੇ ਆਪਣਾ ਸੈਟਅਪ ਸ਼ੁਰੂ ਕੀਤਾ ਹੈ ਠੀਕ ਹੈ ਇੱਥੇ ਚੰਗਾ ਡਾਕਟਰ ਕੋਈ ਨਹੀਂ ਆਏਗਾ ਇਹ ਬਟਾਲੇ ਦੇ ਲੋਕ ਹਮੇਸ਼ਾ ਵਾਂਦੇ ਰਹਿਣਗੇ ਚੰਗੇ ਇਲਾਜ ਵਾਸਤੇ ਇਹਨਾਂ ਨੂੰ ਅੰਮ੍ਰਿਤਸਰ ਹੀ ਜਾਣਾ ਪਏਗਾ ਡਾਕਟਰ ਜਸਤੀ ਕਿਹਨਾਂ ਨੂੰ ਦੱਸਣਗੇ ਟੈਸਟ ਦੀ ਰਿਪੋਰਟ ਦੇ ਤੇ 29 ਦੀ 30 ਦੀ ਚਲੋ ਇੱਕ ਕਲਰिकल ਮਿਸਟੇਕ ਹੈ ਇਟਸ ਨਾਟ ਅ ਬਿਗ ਬਲੰਡਰ ਠੀਕ ਹੈ ਇਹ ਕੋਈ ਬਹੁਤ ਵੱਡਾ ਬਲੰਡਰ ਨਹੀਂ ਹੈ ਕਿ ਸੇਦੀ ਜਾਨ ਨਹੀਂ ਜਾਏਗੀ ਇਹਦੇ ਨਾਲ ਜਾਨ ਨਹੀਂ ਜਾਏਗੀ ਪਰ ਤੁਸੀਂ ਐਦਾਂ ਦੀ ਗੱਲ ਕਰ ਰਹੇ ਹੋ ਵੇ ਜਾਂਦੇ ਜੈਰੀ ਦਾ ਮਿਸਟੇਕ ਆਇਆ ਹੈ ਕੋਈ ਹੈ ਮਿਸਟੇਕ ਤੁਸੀਂ ਬਸ ਉਹ ਨਕੀ ਦੇਤੀ ਹੋ ਗਿਆ ਨਾ ਤੁਸੀਂ ਮੰਨਦੇ ਹੋ ਨਾ ਠੀਕ ਮਿਸਟੇਕ ਕੋਈ ਠੀਕ ਹੈ ਕਲਰਿਕਲ ਮਿਸਟੇਕ ਹੈਗੀ ਹੈ ਹੋ ਸਕਦੀ ਹੈ ਕਿ ਇਹ ਕੋਈ ਹੋ ਸਕਦੀ ਹੈ ਜਿਵੇਂ ਮੈਂ ਪੇਰੈਂਟਸ ਸਨਡੇ ਨੇ ਕਿ ਸਾਨੂੰ ਦੱਸਿਆ ਨਹੀਂ ਪਹਿਲਾਂ ਇਹਨਾਂ ਨੇ ਲਾਜ ਕਰਦੇ ਨੇ ਐਸਾ ਤੋਂ ਬੋਲ ਰਹੇ ਜੀ ਇਦਾਂ ਕੁਝ ਨਹੀਂ ਮੈਂ ਤਿੰਨ ਦਿਨ ਤੋਂ ਮੈਂ ਆ ਕੇ ਮਿਲਦਾ ਪਿਆ ਹਾਂ ਸਭ ਕੁਝ ਇਹਨਾਂ ਨੂੰ ਦੱਸ ਉੱਪਰ ਜਿੰਨੇ ਮਰੀਜ਼ ਹੈ ਨਾ ਸਭ ਨੂੰ ਜਾ ਕੇ ਤੁਸੀਂ ਬੁਚਲੋ ਕਿ ਉਹਨਾਂ ਦੇ ਬੱਚੇ ਨੂੰ ਕਿੰਨੀ ਵਾਰੀ ਮੈਂ ਮਿਲਦਾ ਹਾਂ ਕਿੰਨੀ ਵਾਰੀ ਆ ਕੇ ਬੱਚੇ ਨੂੰ ਦਿਖਾਇਆ ਜਾਂਦਾ ਕਿੰਨੀ ਵਾਰੀ ਬੱਚੇ ਦੀ ਕੰਡੀਸ਼ਨ ਸਮਝਾਈ ਜਾਂਦੀ ਹੈ ਕਿ ਅੱਜ ਇਹ ਕੰਡੀਸ਼ਨ ਹੈ ਹੁਣ ਦੁਪਹਿਰ ਨੂੰ ਇਹ ਕੰਡੀਸ਼ਨ ਹੈ ਸ਼ਾਮ ਦੀ ਇਹ ਕੰਡੀਸ਼ਨ ਹੈ ਬੱਚੇ ਦਾ ਸੁਧਾਰ ਹੋ ਰਿਹਾ ਨਹੀਂ ਬੰਦੇ ਨਹੀਂ ਰਹੇ ਅਸਾਂ ਨੂੰ ਹਸਪਤਾਲ ਆਂਦੇ ਰਹੇ ਠੀਕ ਹੈ ਝੂਠ ਬੋਲ ਰਹੇ ਆ ਤੁਸੀਂ ਕੈਮਰੇ ਵਿੱਚ ਕੈਮਰੇ ਖਿਲਾਓ